ਮਚਵਾੜਾ ਕੇ ਅਭਿਸ਼ੇਕ ਨਾਮ ਹੈ ਮੇਰਾ ਜੀ ਮੇਰੇ ਘਰ ਵਾਲੇ ਦੇ ਦਵਾਈ ਲੈਣੇ ਵਾਸਤੇ ਮੰਗਦਾ ਨੇ ਤੇ ਹੋ ਗਿਆ ਕਿ ਬਿਰਜੀ ਸਰਕਾਰੀ ਮੈਂ 3 ਵਜੇ ਰਾਤ ਦਾ ਗਿਆ ਦਾ ਸਰਕਾਰੀ ਵਾਲੇ ਕਹਿੰਦੇ ਪਹਿਲੇ ਗਿਆ ਪਹਿਲੇ ਕਹ ਗਏ ਜਿਸ ਕੋ ਅਭੀ ਨਹੀਂ ਹੋਏਗਾ ਦਰਦ ਚੱਲਣ ਲੱਗ ਗਿਆ ਫਿਰ ਵੀ ਕਹ ਫੁੱਲ ਦਰਦ ਚੱਲ ਰਿਹਾ ਫਿਰ ਵੀ ਕਹਿੰਦੇ ਅਭੀ ਨਹੀਂ ਹੋਣਾ ਫਿਰ ਕਹ ਟੀਕਾ ਲਾ ਕੇ ਦੇਖ ਲਿਆ ਕਰ ਫਿਰ ਬੱਚਾ ਦਾ ਨਾਮ ਮੂੰਹ ਨਹੀਂ ਖਿਲੇਗਾ ਫਿਰ ਕਹਿੰਦੇ ਤੇ ਤਾਂ ਨਹੀਂ ਉਹਦੇ ਕੋਈ ਡਾਕਟਰ ਨਹੀਂ ਹੈਗਾ ਤੇ ਅਗਰ ਤੁਸੀਂ ਪ੍ਰਾਉਰ ਤੇ ਜਾਓ ਨਹੀਂ ਤਾਂ ਪਹਿਲੇ ਕਿਹਾ ਕਿ ਲੁਧਿਆਣਾ ਦੇ ਲੈ ਕੇ ਹੋਸਪੀਟਲ ਗਿਆ ਸੀ ਸਰਕਾਰੀ ਮਛਵਾੜਾ ਜੀ ਹਾਂਜੀ ਅੱਛਾ ਫਿਰ ਕੀ ਹੋਇਆ ਫਿਰ ਕਿਆ ਵੀਰ ਜੀ ਉਹਨਾਂ ਨੇ ਲੁਧਿਆਣਾ ਦਾ ਲਿਖਤਾ ਮਹਾਰਾਜ ਜੀ ਕੱਲਾ ਬੰਦਾ ਮੈਂ ਕਿਵੇਂ ਜਾਤਾ ਮਛਵਾੜਾ ਮਛਵਾੜਾ ਮੈਂ ਨਾ ਤਾਂ ਮੇਰੇ ਪਾਸ ਮੇ ਕੋਈ ਗਾੜੀ ਨਾ ਘੋੜਾ ਵਿਚਾਰ ਉਹ ਰੇੜੀ ਵਾਲੀ ਜੇ ਸਾਈਕਲ ਆ ਰਹੀ ਉਹ ਠੀਕ ਉਹ ਵੀ ਵੇਚਦੀ ਮੈਨੇ ਮੇਰੇ ਘਰ ਵਾਲੇ ਦੇ ਇਲਾਜ ਦੇ ਮਹਾਰਾਜ ਪੂਰੇ 15000 ਲੱਗੇ ਸਾਰਾ ਕੁਝ ਬੁੱਤਿਆ ਕੁਝ ਵੀ ਨਹੀਂ ਬਚਾ ਰਿਹਾ 15000 ਕਿਸ ਤੇ ਲਗਾ ਮੇਰੇ ਘਰ ਵਾਲੇ ਦੇ ਡਿਲੀਵਰੀ ਆਨੰਦ ਹਸਪਤਾਲ ਤੇ ਹੋਈ ਹੈ ਪ੍ਰਾਈਵੇਟ ਹਸਪਤਾਲ ਹਾਂ ਇਹ ਫੋਰਵੇਟ ਹੈ ਨਾਰਮਲ ਨਾਰਕ ਕਿੱਥੇ ਕਰ ਰਹੇ ਹਾਂਜੀ ਵੀਰ ਜੀ ਤਾਂ ਵਾਸਤੇ ਪੇਸ਼ੇ ਕਰਤੇ ਗਏ ਡਿਲੀਵਰੀ ਕਿਵੇਂ ਹੋਈ ਨਾਰਮਲ ਕਿ ਨਾਰਮਲ ਹੋਈ ਹੈ ਜੀ ਮਹਾਰਾਜ ਜੀ ਤੇ ਹਸਪੀਟਲ ਦਾ ਡਾਕਟਰਾਂ ਦਾ ਕੀ ਕਹਿਣਾ ਸੀਗਾ ਉਹ ਤਾਂ ਕਹਿੰਦੇ ਕਿ ਡਾਕਟਰ ਨਹੀਂ ਹੈਗਾ ਉਹ ਡਾਕਟਰ ਹੈ ਨਹੀਂਗਾ ਨਹੀਂ ਡਾਕਟਰ ਨਹੀਂ ਹੈ ਸਾਹਮਣੇ ਵਾਲਾ ਕੋਈ ਡਾਕਟਰ ਨਹੀਂ ਹੈਗਾ ਲੁਧਿਆਣਾ ਜਾਓ ਦੇਖੋ ਇੱਕ ਬੜੀ ਮੰਦ ਭਾਗੀ ਜੇ ਮੈਂ ਗੱਲ ਕਹਾ ਵੀ ਸਮਰਾਲੇ ਸ਼ਹਿਰ ਦੇ ਵਿੱਚ ਇੱਕ ਬੰਦਾ ਆਪੀਖ ਮੰਗ ਰਿਹਾ ਸੀ ਕਿ ਉਹਨੇ ਆਪਣੀ ਘਰ ਵਾਲੀ ਦਾ ਉਹਦੇ ਬੱਚਾ ਹੋਇਆ ਸੀ ਤੇ ਪ੍ਰਾਈਵੇਟ ਹਸਪੀਟਲ ਤੋਂ ਉਹਨੂੰ ਡਿਲੀਵਰੀ ਕਰਾਉਣੀ ਪਈ ਉਸ ਵਾਸਤੇ ਉਹਦੇ ਕੋਲ ਪੈਸੇ ਨਹੀਂ ਸੀ ਤੇ ਉਹ ਵਿਚਾਰਾ ਦਗ-ਦਕਾਨਾਂ ਦੇ ਉੱਤੇ ਭੀਖ ਮੰਗ ਕੇ ਆਪਣੇ ਪੈਸੇ ਕਮਾ ਰਿਹਾ। ਦੇਖੋ ਇੱਕ ਪਾਸੇ ਪੰਜਾਬ ਸਰਕਾਰ ਦਾਅਵੇ ਕਰਦੀ ਆ ਵੀ ਸਾਡੇ ਕੋਲ ਮੱਲਾ ਕਲੀਨਿਕ ਖੁੱਲ ਗਏ ਸਾਡੇ ਕੋਲ ਡਾਕਟਰ ਬਹੁਤ ਹੋ ਗਏ ਜਿੱਥੇ ਕਿ ਅਸਲੀਅਤ ਕੀ ਆ ਕਿ ਜਿਹੜਾ ਸੱਜਣ ਪੈਸੇ ਮੰਗ ਰਿਹਾ ਸੀ ਉਹ ਮਛਵਾੜਾ ਮਛਵਾੜੇ ਦੇ ਪਿੰਡਾਂ 'ਚ ਬਲੌਕ ਕਰਦਾ। ਮਛਵਾੜਾ ਜਿਹੜਾ ਸਾਡਾ ਸਿਵਲ ਹਸਪੀਟਲ ਆ ਉੱਥੇ ਦੀ ਜਿਹੜੀ ਹਾਲਾਤ ਐ ਇਸ ਟਾਈਮ ਇਹ ਨਹੀਂ ਵੀ ਉੱਥੇ 6 ਡਾਕਟਰਾਂ ਦੀ ਜਗ੍ਹਾ ਤੇ ਪੱਕੇ ਤੌਰ ਤੇ ਇੱਕ ਡਾਕਟਰ ਉਥੇ ਬੈੰਦੇ ਨੇ ਔਨ ਡਿਊਟੀ ਤੇ ਬਾਕੀ ਕੇਵਲ ਡਿਊਟੀ ਲਾਉਣ ਟਾਈਮ ਟੂ ਟਾਈਮ ਜਿਹਦੀ ਲੋੜ ਪੈਂਦੀ ਉਹਨੂੰ ਬੁਲਾ ਲੈਂਦੇ ਆ ਤੇ ਨੌ ਨਰਸਾਂ ਦੀ ਜਗ੍ਹਾ ਆ ਜਿਹਦੇ ਵਿੱਚੋਂ ਦੋ ਨਰਸਾਂ ਪੱਕੀਆਂ ਨੇ ਤੇ ਬਾਕੀ ਜਦੋਂ ਲੋੜ ਆ ਉਸ ਮੁਤਾਬਕ ਸਾਧ। ਇਹ ਹਾਲਾਤ ਨੇ ਤੇ ਖੁਦ ਜੇ ਮੈਂ ਕਹਾ ਵੀ ਉਥੇ ਆਪਣਾ ਸਟਾਫ ਤੇ ਐਸਐਮਓ ਸਾਹਿਬ ਮੰਨਦੇ ਨੇ ਵੀ ਸਾਡੇ ਕੋਲ ਕੋਈ ਗਾਇਨੀ ਸਪੈਸ਼ਲਿਸਟ ਨਹੀਂ। ਪਿਛਲੇ ਤਕਰੀਬਨ ਤਕਰੀਬਨ 6 ਮਹੀਨਿਆਂ ਤੋਂ ਇਹ ਹਸਪਤਾਲ 134 ਪਿੰਡ ਅਤੇ ਸਮਾਛਾੜਾ ਸ਼ਹਿਰ ਨੂੰ ਕਵਰ ਕਰਦਾ ਦੇਖੋ ਇਹ ਹਾਲਾਤ ਕੀ ਬਣੇ ਨੇ ਇੱਕ ਗਰੀਬ ਬੰਦਾ ਕਿਸੇ ਹਸਪਤਾਲ ਇਲਾਜ ਕਰਾਉਣ ਜਾਂਦਾ ਤੇ ਡਾਕਟਰ ਸਾਹਿਬ ਇਹ ਕਹਿ ਰਹੇ ਨੇ ਵੀ ਸਟਾਫ ਨਰਸ ਸਾਡੇ ਜਿਹੜੇ ਨੇ ਉਹ ਡਿਲੀਵਰੀਆਂ ਕਰਦੇ ਨੇ ਜਦੋਂ ਕੋਈ ਕ੍ਰਿਟੀਕਲ ਕੇਸ ਹੁੰਦਾ ਫਿਰ ਸਾਨੂੰ ਡਾਕਟਰ ਦੀ ਲੋੜ ਪੈਂਦੀ ਹੈ ਬਲਕਿ ਚਾਹੀਦਾ ਕੀ ਹੈ ਵੀ ਕੋਈ ਵੀ ਪ੍ਰੈਗਨਨਸੀ ਕੋਈ ਵੀ ਕੁਸ਼ਤਨਾ ਉੱਥੇ ਡਾਕਟਰ ਮੌਜੂਦ ਚਾਹੀਦਾ ਮੌਕੇ ਤੇ ਜੇ ਕੋਈ ਅਣਸਖਾਵੀ ਘਟਨਾ ਹੁੰਦੀ ਤਾਂ ਜ਼ਿੰਮੇਵਾਰ ਕੌਣ ਆ ਪੰਜਾਬ ਸਰਕਾਰ ਦੇ ਫੋਕੇ ਦਾਅਵੇ ਨੇ ਇਹ ਕਹੀ ਜਾਂਦੀ ਆ ਵੀ ਅਸੀਂ ਮੈਂ ਜਿਹੜਾ ਹੈਗਾ ਇਸ ਲਾਈਨ ਦੇ ਵਿੱਚ ਹੈਲਥ ਦੇ ਵਿੱਚ ਬੜੀ ਇੰਪਰੂਵਮੈਂਟ ਕਰਤੀ ਪਰ ਸਲੀਅਤ ਇਹ ਨੇ ਪੰਡੀ ਪ੍ਰਚਾਰ ਕੀਤਾ ਕੇਵਲ ਪੋਸਟਰਾਂ ਤੇ ਪ੍ਰਚਾਰ ਕੀਤਾ ਤੇ ਮਜੂਤਾ ਹਾਲਾਤ ਨੇ ਵੀ ਹਰ ਰੋਜ਼ ਜਿਹੜਾ ਸਾਡਾ ਉੱਥੇ ਸਿਵਲ ਹਸਪਤਾਲ ਸਮਰਾਲਾ ਆ ਮਛਵਾੜਾ ਤੇ ਸਮਰਾਲਾ ਦੋਨੇ ਜਿਵੇਂ ਮੈਂ ਕਹਾ ਇਸ ਹਲਕੇ ਦੇ ਵਿੱਚ ਪੈਂਦੇ ਨੇ ਤੇ ਉੱਥੋਂ ਜਿਹੜੇ ਰੈਫਰ ਹੁੰਦੇ ਨੇ ਪ੍ਰਾਈਵੇਟ ਹਸਪਤਾਲਾਂ ਨੂੰ ਚਾਹੇ ਜੇ ਲੁਧਿਆਣੇ ਵੀ ਕਰਨਗੇ ਤਾਂ ਕਿਹਦੀ ਸ਼ਮਤਾ ਉਹਦੀ ਅੱਜ ਐਮਰਜੈਂਸੀ 'ਚ ਉਹ ਆਪ ਮੰਨਦੇ ਨੇ ਵੀ ਕ੍ਰਿਟੀਕਲ ਕੇਸ ਸੀ ਬੰਦਾ ਲੁਧਿਆਣੇ ਜਾਓ ਕੋ ਮੌਕੇ ਤੇ ਇਲਾਜ ਕਰੋ ਤੇ ਇੱਕ ਜ਼ਿੰਮੇਵਾਰੀ ਕੀ ਦੀ ਬਣਦੀ ਆ ਸਰਾ ਸਾਰੇ ਸਰਕਾਰ ਇਥੇ ਕਸੂਰਵਾਰਾ ਪ੍ਰਸ਼ਾਸਨ ਇਥੇ ਕਸੂਰਵਾਰਾ ਇਥੇ ਤੱਕ ਸੁਣਨ ਨੂੰ ਮਿਲਿਆ ਵੀ ਮਾਛੋੜਾ ਸ਼ਹਿਰ ਦੇ ਵਿੱਚ ਕਈ ਤਾਂ ਕਈ ਧਨਾੜ ਬੰਦੇ ਦੇ ਆਪਣੇ ਹਸਪਤਾਲ ਨੇ ਜਿਨ੍ਹਾਂ ਦੇ ਵਿੱਚ ਇਹ ਪੇਸ਼ੈਂਟ ਰੈਫਰ ਕੀਤੇ ਜਾਂਦੇ ਨੇ ਤਾਂ ਉਹਨਾਂ ਨੂੰ ਮੋਟਾ ਮੁਨਾਫਾ ਦਿੱਤਾ ਜਾਂਦਾ ਇਹ ਬਹੁਤ ਵੱਡਾ ਨੈਕਸਸ ਆ ਜਿਹਦੀ ਜਾਂਚ ਹੋਣੀ ਚਾਹੀਦੀ ਆ ਪਰਤਾਰ ਹੋਣੀ ਚਾਹੀਦੀ ਤੇ ਕਸੂਰਵਾਰ ਚਾਹੇ ਡਾਕਟਰ ਨੇ ਨਰਸ ਨੇ ਜਾਂ ਕੋਈ ਪ੍ਰਾਈਵੇਟ ਬੰਦੇ ਨੇ ਉਹਨਾਂ ਤੇ ਬਣਦੀ ਟੋਮੀ ਕਾਰਵਾਈ ਕਰਨੀ ਚਾਹੀਦੀ ਸਾਡੇ ਧਿਆਨ 'ਚ ਇਹ ਗੱਲਾਂ ਆਈਆਂ ਨੇ ਵੀ ਪਿਛਲੇ ਸਮੇਂ ਤੋਂ ਵੀ ਜਦੋਂ ਡਾਕਟਰ ਨਹੀਂ ਸੀ ਇਹ ਲੋਕਲ ਰੈਫਰ ਕਰੀ ਜਾਂਦੇ ਸੀ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਬਣਿਆ ਹੋਇਆ ਉੱਥੇ ਜੇ ਮੈਂ ਇਹ ਗੱਲ ਤੇ ਮੈਂ ਕਹਿਣ ਤੋਂ ਕੋਈ ਬਰੇਜ਼ ਨਹੀਂ ਕਰਦਾ ਪ੍ਰਾਈਵੇਟ ਹਸਪਤਾਲ ਨਾਲ ਨੈਕਸਸ ਬਣਾ ਕੇ ਤੁਸੀਂ ਇਹ ਦੱਸੋ ਵੀ ਅੱਜ ਹਸਪਤਾਲ ਕਿੰਨੀਆਂ ਡਿਲੀਵਰੀਆਂ ਹਰ ਰੋਜ਼ ਹੋਣਗੀਆਂ ਸਿਵਲ ਹਸਪਤਾਲ ਗਰੀਬ ਤੇ ਜ਼ਰੂਰਤਮੰਦ ਬੰਦੇ ਜਾਂਦੇ ਆ ਉਹਨਾਂ ਦੀ ਮੈਡੀਕਲ ਦਾ ਇਹਨਾਂ ਨੂੰ ਇੰਨਾ ਕੁ ਫਿਕਰ ਆ ਵੀ 6 ਮਹੀਨਿਆਂ ਤੋਂ ਕਹਿੰਦੇ ਵੀ ਲਿਖੀ ਜਾਂਦੇ ਆ ਪਰ ਸਰਕਾਰ ਬੰਦਾ ਨਹੀਂ ਦੇ ਰਹੀ ਪਰ ਇੱਥੇ ਇਹਨਾਂ ਦੀ ਮਨਸ਼ਾ ਦੇ ਵਿੱਚ ਵੀ ਸ਼ੱਕ ਜ਼ਾਹਰ ਕੀਤਾ ਜਾਂਦਾ ਕਿਉਂਕਿ ਇਹ ਜਿਹੜੇ ਉੱਥੇ ਦੇ ਬੰਦੇ ਨੇ ਉਹ ਰੈਫਰ ਉੱਥੇ ਲੋਕਲ ਹਸਪਤਾਲ ਨੂੰ ਕਰੀ ਇਸ ਲੋਕਲ ਹਸਪਤਾਲਾਂ ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਦੇ ਜਿਹੜਾ ਸਿਵਲ ਹਸਪਤਾਲ ਹੈ ਇਹਨਾਂ ਦੇ ਸਿੱਧੀਆਂ ਤਾਰਾਂ ਕੋ ਜੁੜਨੀਆਂ ਇਹਦੀ ਪੂਰਨ ਤੌਰ ਦੇ ਉੱਤੇ ਇੱਕ ਇਨਕੁਆਇਰੀ ਹੋਣੀ ਚਾਹੀਦੀ ਆ ਪਿਛਲੇ ਜਿੰਨੇ ਵੀ ਇੱਥੇ ਹੱਦ ਤੱਕ ਡਿਲੀਵਰੀਆਂ ਹੋਈਆਂ ਨੇ ਮਛੋੜੇ ਇਲਾਕੇ ਦੇ ਵਿੱਚ ਸਾਰਿਆਂ ਦੀ ਪੜਤਾਲ ਕਰਨੀ ਚਾਹੀਦੀ ਆ ਤੇ ਤੁਹਾਨੂੰ ਪਤਾ ਲੱਗੂ ਕਿ ਕਾਫੀ ਵੱਡਾ ਨੈਕਸਸ ਡਾਕਟਰਾਂ ਦਾ ਮੈਡੀਕਲ ਮਾਫੀਆ ਤਾਂ ਇੱਥੇ ਚੱਲ ਜਾਂਚ ਦਾ ਵਿਸ਼ਾ ਵੀ ਇਹ ਇੱਕ ਤਾਂ ਦੂਸਰੀ ਗੱਲ ਆਮ ਬੰਦਾ ਜਿਹੜਾ ਹੁੰਦਾ ਨਾ ਜਦੋਂ ਤੁਸੀਂ ਇੱਕ ਕ੍ਰਿਟੀਕਲ ਤੁਸੀਂ ਕਹੇ ਕਿ ਉਹਨਾਂ ਨੂੰ ਭੇਜਤਾ ਬਲਕਿ ਉਹਨਾਂ ਦੀ ਡਿਲੀਵਰੀ ਇੱਕ ਨਾਰਮਲ ਡਿਲੀਵਰੀ ਕੀਤੀ ਗਈ ਹੈ ਕਿਉਂਕਿ ਉੱਥੇ ਮੌਜੂਦਾ ਇੱਕ ਸਪੈਸ਼ਲਿਸਟ ਗਾਇਨੀ ਡਾਕਟਰ ਸੀ ਜਿਨ੍ਹਾਂ ਨੇ ਉਹਨਾਂ ਨੂੰ ਮੌਕੇ ਤੇ ਦੇਖ ਲਿਆ ਤੇ ਕੇਵਲ ਇਹ ਕਹਿ ਦੇਣਾ ਵੀ ਸਾਡੇ ਕੋਲ ਸਹੀ ਮਹੀਨੇ ਤਾਂ ਹੈ ਨਹੀਂ ਜੇ ਇੱਥੇ ਵੀ ਡਾਕਟਰ ਹੁੰਦਾ ਸਰਕਾਰੀ ਹਸਪਤਾਲ ਤਾਂ ਯਕੀਨਨ ਇਹ ਵੀ ਉੱਥੇ ਨਾਰਮਲ ਡਿਲੀਵਰੀ ਹੋ ਸਕਦੀ ਜਿੱਥੇ ਕਿ ਇਹਨੂੰ ਇਸ਼ੂ ਬਣਾਇਆ ਜਾ ਰਿਹਾ ਹਾਈਪਰ ਟੈਨਸ਼ਨ ਜੀ ਆ ਜੀ ਉਹ ਜੀ ਬਲਕਿ ਉੱਥੇ ਉਹਨਾਂ ਨੇ ਨਾਰਮਲ ਡਿਲੀਵਰੀ ਕਰਵਾਈ ਆ ਸੋ ਇਹ ਮੈਂ ਕਹਿਣਾ ਚਾਹੁੰਦਾ ਵੀ ਜੇ ਉੱਥੇ ਡਾਕਟਰ ਮੌਜੂਦ ਹੁੰਦੇ ਤਾਂ ਯਕੀਨਨ ਇਹ ਫੈਸਿਲਿਟੀ ਉਹਨਾਂ ਨੂੰ ਫ੍ਰੀ ਆਫ ਕਾਸਟ ਸਰਕਾਰੀ ਹਸਪਤਾਲ 'ਚ ਮਿਲ ਸਕਦੀ ਸੀ ਜਿਹੜੀ ਉਹਨਾਂ ਨੂੰ ਪੈਸੇ ਖਰਚ ਕੇ ਪ੍ਰਾਈਵੇਟ ਹਸਪਤਾਲ ਜਾਣਾ। ਡਾਕਟਰ ਜਸਤੇਵ ਸਿੰਘ ਐਸਐਮਓ ਇਨ ਚਾਰਜ ਸੀਐਸਸੀ ਮਛੀਵੜਾ ਡੋਟਰ ਸਬਿਕਤ 14 ਤਰੀਕ ਦਾ ਕੇਸ ਆਇਆ ਸੀ ਰਾਤੀ ਡਿਲੀਵਰੀ ਲਈ ਉਹਨਾਂ ਦਾ ਕਹਿਣਾ ਬਾਬੀ ਕੋਈ ਉਹਨਾਂ ਨੇ ਖਿਆਲ ਨਹੀਂ ਰੱਖੇ ਤੇ ਸਾਨੂੰ ਕੋਆਪਰੇਟਿਵ ਨਹੀਂ ਕੀਤਾ ਵੀ ਇਹ ਟਰਾਂਸਫਰ ਹੋਰ ਕਹਾਂ ਕਿਸੇ ਉੱਚ ਕਰਤਾ ਹਸਪੀਟਲ ਚ ਪ੍ਰੇਫਰ ਕਰਤਾ। ਹਾਂ ਇਹ ਰਿਪੋਰਟ ਹੈ ਐਸ ਪਰ ਰਿਕਾਰਡ ਸਾਡੇ ਸਟਾਫ ਨਰਸਾਂ ਡਿਊਟੀ ਜਿਹੜੀ ਉਸ ਟਾਈਮ ਸੀਗੇ ਉਹ ਹੁਣ ਵੀ ਡਿਊਟੀ ਤੇ ਮੌਜੂਦ ਨੇ ਉਹਨਾਂ ਤੋਂ ਐਸ ਪਰ ਰਿਕਾਰਡ ਜਿਹੜਾ ਸਾਰਾ ਵੈਰੀਫਾਈ ਕੀਤਾ ਹੈਗਾ ਇਹਦੇ ਵਿੱਚ ਜਿਹੜਾ ਕੇਸ ਇਹ ਹੈਗਾ ਪੈਲ ਵਾਈਫ ਆਫ ਅਭਿਸ਼ੇਕ ਸਾਨੀ ਇਹ ਅਮਲ ਕੇ ਫੋਰ ਟਰਮ ਪ੍ਰੈਗਨਸੀ ਦੇ ਨਾਲ ਆਇਆ ਸੀ ਵਿਦ ਹਾਈਪਰ ਟੈਨਸ਼ਨ ਕਿਉਂਕਿ ਇਹਨੂੰ ਮੈਂ ਇੱਥੇ ਦੱਸਣਾ ਚਾਹਾਂਗਾ ਇਹਦਾ ਬੀਪੀ ਜਿਹੜਾ ਹੈਗਾ 153 107 ਇਹਨੂੰ ਹਾਈਪਰਟੈਂਸ ਹੈ ਬਈ ਹਾਈ ਰਿਸਕ ਪ੍ਰੈਗਨਸੀ ਦਾ ਕੇਸ ਹੈਗਾ ਦੂਸਰਾ ਪੁਆਇੰਟ ਏ ਹੈ ਵੀ ਇੱਥੇ ਜਿਹੜੀ ਹੈਗੀ ਆ ਸਾਡੇ ਕੋਲ ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਸੂਚਿਤ ਕੀਤਾ ਹੋਇਆ ਹੈ ਉੱਚ ਅਧਿਕਾਰੀਆਂ ਨੂੰ ਵੀ ਕੋਈ ਗਾਇਨਿਸ ਪਰਸਿਸਟ ਨਹੀਂ ਹੈ ਜੋ ਪਹਿਲਾਂ ਡਾਕਟਰ ਇੱਕ ਗਾਇਨਿਸ ਪਰਸਿਸ ਸੀ ਉਹ ਜਾਇਨ ਕਰ ਚੁੱਕੇ ਨੇ ਅਸੀਂ ਹਰੇਕ ਮਹੀਨੇ ਆਪਣੀ ਰਿਪੋਰਟ ਦੇ ਵਿੱਚ ਹੈਲਥ ਅਥਾਰਟੀ ਨੂੰ ਦੱਸਦੇ ਹੈਗੇ ਆ ਤੇ ਗਾਇਨਿਸਪੇਸਿਸ ਨਾ ਹੋਣ ਕਰਕੇ ਜਿਹੜੇ ਨਾਰਮਲ ਕੇਸ ਨੇ ਡਿਲੀਵਰੀ ਦੇ ਉਹ ਸਾਡੇ ਸਟਾਫ ਨਰਸਾਂ ਨੂੰ ਡਿਊਟੀ ਜਿਹੜੀ ਉਹ ਹੈਂਡਲ ਕਰ ਲੈਂਦੇ ਨੇ ਬਟ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਕਿਉਂਕਿ ਇਹਦਾ ਬੀਪੀ ਜ਼ਿਆਦਾ ਹੈ ਇਹ ਹਾਈ ਰਿਸਕ ਕੇਸ ਦੇ ਵਿੱਚ ਆਉਂਦਾ ਹੈ ਇਹਦੇ ਵਿੱਚ ਰਿਸਕ ਫੈਕਟਰ ਵੀ ਉਸ ਨੂੰ ਮੁੱਖ ਰੱਖਦੇ ਹੋਏ ਇਹ ਸਾਡੇ ਸਟਾਫ ਨਰਸਾਂ ਨੂੰ ਡਿਊਟੀ ਨੇ ਜਿਹੜੇ ਹੈਗੇ ਉਹਨਾਂ ਨੇ ਬਾਕਾਇਦਾ ਐਸ ਪਰ ਰਿਕਾਰਡ ਨੋਟਡ ਹੈ ਉਹ ਅਸੀਂ ਫਿਰ ਹਾਇਰ ਸੈਂਟਰ ਜਿਹੜਾ ਹੈਗਾ ਸਾਡਾ ਸਿਵਲ ਹਸਪੀਟਲ ਲੁਧਿਆਣਾ ਰੈਫਰ ਕਰਦੇ ਆਂ ਉਹ ਬਕਾਇਦਾ ਰੈਫਰ ਸਲਿੱਪ ਬਣਾ ਕੇ ਸਾਰਾ ਰਿਕਾਰਡ ਉਹਦੇ ਵਿੱਚ ਸਲਿੱਪ ਤੇ ਲਿਖ ਕੇ ਪੇਸ਼ੈਂਟ ਦੇ ਅਟੈਂਡੈਂਟ ਨੂੰ ਐਡਵਾਈਸ ਕਰਕੇ ਗਾਈਡ ਕਰਕੇ ਸਲਿੱਪ ਦੇ ਕੇ ਇਥੋਂ ਰੈਫਰ ਕੀਤਾ ਗਿਆ ਟੂ ਦਾ ਸਿਵਰ ਹਸਪੀਟਲ ਲੁਧਿਆਣਾ ਸਰ ਗਾਇਨੀ ਦੀ ਗੱਲ ਕਰੀਏ ਡਾਕਟਰ ਕਿੰਨੀ ਦੇਰ ਤੋਂ ਨੇ ਜਿਹੜੇ ਉਹ ਇੱਥੇ ਨਹੀਂ ਹੈ ਇਹ ਤਕਰੀਬਨ 5-6 ਕਿ ਮਹੀਨੇ ਹੋ ਗਏ ਹੈਗੇ ਆ ਉਹ ਸਾਡੇ ਕੋਲ ਗਾਇਨੀ ਸਪੈਸ਼ਲਿਸਟ ਜਿਹੜੇ ਸੀਗੇ ਉਹ ਰਜਾਇਨ ਕਰਤਾ ਉਹਨਾਂ ਨੇ ਆਪਣੀ ਵਿਲਿੰਗ ਕੋਈ ਫੈਮਿਲੀ ਇਸ਼ੂ ਹੋਣ ਕਰਕੇ ਅਸੀਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਆਪਣੇ ਡਿਪਾਰਟਮੈਂਟ ਨੂੰ ਕਿਸੇ ਹੋਰ ਡਾਕਟਰ ਦੀ ਡਿਊਟੀ ਲਗਾਉਣ ਵਾਸਤੇ ਰੂਟੀਨ ਦੇ ਵਿੱਚ ਲਿਖਦੇ ਰਹਿੰਦੇ ਹੈਗੀਆਂ ਤੇ ਹੁਣ ਵੀ ਅਸੀਂ ਆਸ ਕਰਦੇ ਹਾਂ ਵੀ ਸਾਡੇ ਜਿਹੜੇ ਹੈਡ ਡਿਪਾਰਟਮੈਂਟ ਹੈਗਾ ਉਹ ਇਸ ਇਲਾਕੇ ਦੀ ਲੋਡ ਨੂੰ ਮੁੱਖ ਰੱਖਦੇ ਹੋਏ ਕਿਸੇ ਹੋਰ ਜਿਹੜੇ ਹੈਗਾ ਸੰਸਥਾ ਤੋਂ ਜਾਂ ਇੱਥੇ ਪੱਕੇ ਤੌਰ ਤੇ ਜਿਹੜਾ ਗੈਨੀ ਸਪੈਸ਼ਿਸਟ ਅਪਾਇੰਟ ਕਰ ਦੇਣ ਤਾਂ ਇਹ ਲੋਕਾਂ ਦੀ ਸਹੂਲਤ ਵਾਸਤੇ ਜਾਂ ਇਸ ਸਰਸਾਂ ਦੀ ਸਹੂਲਤ ਵਾਸਤੇ ਬਹੁਤ ਅੱਛਾ ਹੈ। ਸਰਕਾਰ ਦੇ ਲਈ ਇਹ ਹਸਪਤਾਲ ਮਾਚਵੜਕੰਦਾ ਏਰੀਆ ਕਵਰ ਕਰ ਰਿਹਾ ਜਿਹੜਾ ਹੈਗਾ। ਇਹੇ ਤਕਰੀਬਨ ਸਾਡੇ ਕੋਲ 134 ਪਿੰਡ ਨੇ ਪਲੱਸ ਹਾਰਮਨ ਏਰੀਆ ਹੈਗਾ ਤੇ ਉਹ ਸਾਰਿਆਂ ਨੂੰ ਇਹ ਆਪਾਂ ਹੈਂਡਲ ਕਰਦੇ ਆਂ। ਬਾਕੀ ਸਾਡੇ ਕੋਲ ਜਿੰਨਾ ਸਟਾਫ ਹੈ ਚਾਹੇ ਉਹ ਮੈਨਪਾਵਰ ਘੱਟ ਹੈ ਬਟ ਘੱਟ ਹੋਣ ਦੇ ਬਾਵਜੂਦ ਅਸੀਂ ਜਿਹੜੀ ਹੈਗੀ ਆ ਲੋਕਾਂ ਨੂੰ ਵਧੀਆ ਸੇਵਾ ਸਹੂਲਤਾਂ ਦੇਣ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਹੋਰ ਕਰਦੇ ਰਹਿਾਂਗੇ।